ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਵਿੰਦਰ ਸਿੰਘ ਖਾਲਸਾ, Gurkirpa Dastar Studio ਤੋਂ। ਅੱਜ ਅਸੀਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆ ਰਹੇ ਹਾਂ, ਉਹ ਹੈਗੀ ਆ ਜੀ pagg Style parna। ਬਹੁਤ ਵੀਰਾਂ ਦੇ ਸਾਨੂੰ ਵਾਰ-ਵਾਰ ਫੋਨ ਆ ਰਹੇ ਸੀ, ਵੀਰ ਜੀ ਸਾਨੂੰ ਕੋਈ pagg Style ਪਰਨੇ ਦੀ ਵੀਡੀਓ ਬਣਾ ਕੇ ਭੇਜੋ। ਸੋ ਅੱਜ ਵੀਰਾਂ ਦੀ ਮੰਗ ਤੇ ਅਸੀਂ pagg Style parna video ਬਣਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪਣੇ ਕੇਸ ਚੰਗੀ ਤਰ੍ਹਾਂ ਕੰਘੇ ਨਾਲ ਵਾਹ ਲੈਣੇ ਆ ਤੇ ਜੋੜੀ ਆਪਾਂ ਹਲਕੀ ਜੋੜੀ, ਢਿੱਲੀ ਜੋੜੀ ਰੱਖਣੀ ਸਿਰ ਦੇ ਉੱਪਰ। ਤੇ ਕੇਸਾਂ ਨੂੰ ਸੰਭਾਲਣ ਦੇ ਲਈ ਆਪਾਂ ਸਿਰ ਦੇ ਉੱਪਰ 80 ਸੈਂਟੀਮੀਟਰ ਦਾ ਪਟਕਾ ਬੰਨ੍ਹਾਂਗੇ। ਜਿਹੜੇ ਵੀਰ ਬੇਸ ਤੋਂ ਬਗੈਰ ਬੰਨ੍ਹਣਾ ਚਾਹਣ, ਬੇਸ ਤੋਂ ਬਗੈਰ ਵੀ ਪੱਗ ਬੰਨ੍ਹ ਸਕਦੇ ਹਨ। ਕੇਸਕੀ ਬੰਨ੍ਹਣ ਦੇ ਨਾਲ ਕੀ ਹੁੰਦਾ ਹੈ, ਜਿਹੜੇ ਸਾਡੇ ਕੇਸ ਆ ਉਹ ਟਿਕੇ ਰਹਿੰਦੇ ਆ, ਕੇਸ ਖਿਲਰਦੇ ਨਹੀਂ। ਕਈ ਵਾਰ ਸਿਰ ਢੱਕਣ ਵਿੱਚ ਥੋੜ੍ਹੀ ਬਹੁਤੀ ਪ੍ਰੋਬਲਮ ਰਹਿ ਜਾਂਦੀ ਆ, ਕੇਸ ਸਾਡੇ ਬਾਹਰ ਆ ਜਾਂਦੇ ਆ ਤੇ ਕੇਸ ਸਾਡੇ ਮੈਲੇ ਰਹਿੰਦੇ ਆ ਤੇ ਸਾਡੀ ਦਸਤਾਰ ਵੀ ਢਿੱਲੀ ਨਹੀਂ ਹੁੰਦੀ। ਇਸ ਕਰਕੇ ਥੱਲੇ ਕੇਸਕੀ ਬੰਨ੍ਹਣੀ ਜ਼ਰੂਰੀ ਹੁੰਦੀ ਆ। ਆਪਾਂ 80 ਸੈਂਟੀਮੀਟਰ ਦੀ ਕੇਸਕੀ ਲਈ ਆ। ਕਈ ਵੀਰ ਪਿੱਛੋਂ ਗੱਠ ਚੁੱਭਣ ਤੋਂ ਡਰਦੇ ਆ, ਆਪਾਂ ਇਸੇ ਕਰਕੇ ਗੱਠ ਜਿਹੜੀ ਆ ਸਿੰਗਲ ਗੱਠ ਮਾਰ ਕੇ ਤਾਂ ਬਚੇ ਪੱਲੇ ਦੇ ਨਾਲ ਹੀ ਗੱਠ ਨੂੰ ਦਬਾ ਦਿੱਤਾ ਤੇ ਉੱਪਰ ਲੜ ਲਗਾ ਰਹੇ ਆ ਪਰਨੇ ਵਾਂਗ। ਇਹ ਦਸਤਾਰ ਕੋਈ ਔਖੀ ਦਸਤਾਰ ਨਹੀਂ ਹੈ, ਬਹੁਤ ਸੌਖੀ ਦਸਤਾਰ ਹੈ। ਬਹੁਤ ਆਸਾਨੀ ਨਾਲ ਇੱਕ ਦੋ ਵਾਰ ਦੇਖੇ ਤੇ ਆਪ ਨੂੰ ਇਹ ਪੱਗ ਦਸਤਾਰ ਆ ਜਾਂਦੀ ਹੈ। ਹੁਣ ਆਪਾਂ ਜਿਹੜੇ ਕੇਸ ਆ ਥੋੜ੍ਹੇ ਬਹੁਤੇ ਬਾਹਰ ਸੀਗੇ, ਉਹ ਬਾਜ ਦੀ ਮਦਦ ਦੇ ਨਾਲ ਆਪਾਂ ਕੇਸ ਸਵਾਰ ਲਏ ਆ ਜੀ। ਹੁਣ ਆਪਾਂ ਜਿਹੜੀ ਦਸਤਾਰ ਲੈਣ ਜਾ ਰਹੇ ਹਾਂ, ਇਹ ਦਸਤਾਰ ਹੈਗੀ ਜੀ ਪੂਰੇ ਪੰਨੇ ਦੀ ਦਸਤਾਰ ਹੈ ਜੀ, ਅੱਧਾ ਪੰਨਾ ਨਹੀਂ ਹੈ। ਜਿਹੜੀ ਪਹਿਲਾਂ ਵੀਡੀਓ ਬਣਾਈ ਸੀ ਆਪਾਂ, ਉਹ ਅੱਧੇ ਪੰਨੇ ਦੀ ਸੀ, ਇਹ ਹੈਗੀ ਪੂਰੇ ਪੰਨੇ ਦੀ ਦਸਤਾਰ ਹੈ, ਸਿਲਾਈ ਤੋਂ ਬਗੈਰ ਹੈ ਤੇ 4 ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਦਾ ਕੱਪੜਾ ਜੀ ਇਹ। ਤੁਸੀਂ ਚਾਹੋ ਆਪਣੀ ਸੁਵਿਧਾ ਅਨੁਸਾਰ ਫੁੱਲ ਵੈਲ ਦੀ ਦਸਤਾਰ ਵੀ ਲੈ ਸਕਦੇ ਹੋ। ਆਪਾਂ ਇਹਦੀ ਪੂਣੀ ਕਰ ਲੈਣੀ ਜੀ ਪਹਿਲਾਂ। ਪਹਿਲਾਂ ਪੂਣੀ ਉਸ ਤਰ੍ਹਾਂ ਨਹੀਂ ਕਰਨੀ, ਸਿਰਫ ਦਸਤਾਰ ਸਿਉਣ ਲੱਗੇ ਨਾਲ ਦੀ ਨਾਲ ਪੂਣੀ ਆਪਾਂ ਕਰਨੀ ਆ। ਆਹ ਦੇਖੋ, ਪੂਣੀ ਤਿਆਰ ਕਰਕੇ ਆਪਾਂ ਇਸ ਦਸਤਾਰ ਦੇ ਨਾਲ ਸਿਰ ਜਿਹੜਾ ਆਪਾਂ ਪਹਿਲਾਂ ਕਵਰ ਕਰ ਲੈਣਾ। ਦੇਖੋ ਕਿਸ ਤਰ੍ਹਾਂ ਆਪਾਂ ਸਿਰ ਪਹਿਲਾਂ ਕਵਰ ਕਰ ਲਿਆ।
ਸਿਰ ਕਵਰ ਕਰਕੇ ਆਪਾਂ ਹਲਕੇ ਹਲਕੇ ਹੱਥਾਂ ਨਾਲ ਮੱਥੇ 'ਤੇ ਆਪਾਂ ਵਲ ਪਾ ਲੈਣੇ ਆ। ਜਿੰਨੇ ਕੁ ਵਲ ਪੈਂਦੇ ਆ, 5, 7, 10, ਜਿੰਨੇ ਨਿੱਕੇ ਨਿੱਕੇ ਚੋਣਾਂ ਭਰ ਲੈਣੀਆਂ ਆਪਾਂ। ਭਰ ਕੇ ਤਾਂ ਆਪਾਂ ਅੱਧੀ ਅੱਖ ਤੇ ਅੱਧਾ ਕੰਨ ਕਵਰ ਕਰਕੇ, ਜਿਸ ਤਰ੍ਹਾਂ ਆਪਾਂ ਪੱਗ ਦਾ ਲੜ ਲਗਾਉਂਦੇ ਪਹਿਲਾਂ, ਉਸੇ ਤਰ੍ਹਾਂ ਇਸ ਪਰਨੇ ਦਾ ਲੜ ਵੀ ਲਗਾਵਾਂਗੇ। ਲਗਭਗ ਲਗਭਗ ਇਹ ਦਸਤਾਰ ਪੱਗ ਸਟਾਈਲ ਸੇਮ ਦਸਤਾਰ ਹੀ ਹੁੰਦੀ ਆ, ਕੋਈ ਜ਼ਿਆਦਾ ਡਿਫਰੈਂਸ ਨਹੀਂ ਹੁੰਦਾ। ਤੇ ਇਹ ਦਸਤਾਰ ਆਪਾਂ ਸੈਮੀ ਪਟਿਆਲਾ ਬੰਨਾਂਗੇ ਜੀ, ਫੁੱਲ ਪਟਿਆਲਾ ਨਹੀਂ ਬੰਨਣੀ, ਸੈਮੀ ਬੰਨਾਂਗੇ ਆਪਾਂ। ਦੇਖੋ, ਅੱਧੀ ਅੱਖ ਤੇ ਅੱਧਾ ਕੰਨ ਕਵਰ ਕਰਕੇ ਦਸਤਾਰ ਸਜਾ ਲਈ। ਹੁਣ ਆਪਾਂ ਦੂਸਰਾ ਲੜ ਲਗਾਉਣ ਦੇ ਲਈ ਲੜ ਤਿਆਰ ਕਰਾਂਗੇ। ਦੇਖੋ, ਪਹਿਲਾਂ ਆਪਾਂ ਉੱਪਰਲੇ ਕੰਨੀ ਖਿੱਚਣੀ ਹੈ। ਕੰਨੀ ਖਿੱਚਣ ਨਾਲ ਜਿਹੜਾ ਉੱਪਰ ਕੱਪੜਾ ਇਕੱਠਾ ਹੋ ਗਿਆ, ਸਾਰਾ ਕੱਪੜਾ ਆਪਾਂ ਉੱਪਰਲੀ ਸਾਈਡ ਤੇ ਰੱਖਿਆ ਹੈ। ਥੱਲੇ ਸਿਰਫ ਆਪਾਂ ਇੱਕ ਪੱਲਾ ਫੋਲਡ ਕੀਤਾ, ਉਹ ਪੱਲੇ ਨੂੰ ਥੱਲੇ ਖਿੱਚ ਲਿਆ। ਹੁਣ ਜਿਹੜਾ ਕੱਪੜਾ ਜਾਂ ਸਾਰਾ ਕੱਪੜਾ ਆਪਾਂ ਉੱਪਰ ਰੱਖਾਂਗੇ, ਜਿੱਥੇ ਆਪਾਂ ਲੜ ਮੋਰਨੀ ਦਾ ਰੱਖਦੇ ਹਾਂ। ਜਿਸ ਤਰ੍ਹਾਂ ਆਪਾਂ ਬੇਸ ਬੰਨਿਆ ਸੀਗਾ, ਬੇਸ ਦਾ ਲਾਸਟ ਲੜ ਜਿੱਥੇ ਰੱਖਿਆ, ਉਹਦੇ ਉੱਪਰ ਜਾ ਕੇ ਆਪਾਂ ਇਹ ਲੜ ਰੱਖਾਂਗੇ। ਹੁਣ ਲੜ ਮੱਥੇ ਤੇ ਆ ਗਿਆ ਜੀ। ਇੱਥੇ ਹਲਕੇ ਹਲਕੇ ਹੱਥਾਂ ਨਾਲ ਆਪਾਂ ਨਿੱਕੇ ਨਿੱਕੇ ਵਲ ਪਾ ਲਵਾਂਗੇ, 5, 7, 10 ਜਿੰਨੇ ਵਲ ਪੈਂਦੇ ਆ। ਵਲ ਪਾ ਕੇ ਉੱਪਰੋਂ ਹਲਕਾ ਜਿਹਾ ਪਿੰਚ ਕਰਕੇ ਤੇ ਇਹ ਲੜ ਆਪਾਂ ਸਾਫ਼ ਕਰਕੇ ਲਗਾ ਦਾਂਗੇ। ਤੇ ਯਾਦ ਰੱਖਿਆ ਕਰੋ, ਜਦੋਂ ਆਪਾਂ ਦਸਤਾਰ ਸਿੱਖਦੇ ਹਾਂ, ਹੱਥਾਂ ਦੀ ਬਣਤਰ ਜ਼ਰੂਰ ਦੇਖਿਆ ਕਰੋ, ਕਿਉਂਕਿ ਹੱਥਾਂ ਦੀ ਬਣਤਰ ਦੇ ਨਾਲ ਸਾਨੂੰ ਬਹੁਤ ਆਸਾਨੀ ਨਾਲ ਦਸਤਾਰ ਸਜਾਉਣੀ ਆ ਜਾਂਦੀ ਹੈ। ਕਈ ਵੀ ਦਸਤਾਰ ਸਜਾਉਂਦੇ ਆ, ਪਰ ਹੱਥਾਂ ਦੀ ਬਣਤਰ ਸਹੀ ਨਾ ਹੋਣ ਕਰਕੇ ਉਹਨਾਂ ਕੋਲ ਲੜ ਸਹੀ ਪ੍ਰੋਪਰ ਨਹੀਂ ਬਣਦਾ। ਹੁਣ ਦੇਖੋ, ਆਪਾਂ ਤੀਸਰਾ ਲੜ ਲਗਾ ਰਹੇ ਹਾਂ। ਤੀਸਰਾ ਲੜ ਵੀ ਆਪਾਂ ਉਸੇ ਤਰ੍ਹਾਂ ਲਗਾਇਆ। ਲੜ ਪਹਿਲਾਂ ਬਣਾਇਆ, ਸਾਰਾ ਕੱਪੜਾ ਆਪਾਂ ਉੱਪਰ ਰੱਖਿਆ, ਉੱਪਰਲੇ ਪਾਸੇ ਕੱਪੜਾ ਰੱਖ ਕੇ ਬਾਕੀ ਥੱਲੋਂ ਫੋਲਡ ਕਰ ਲਿਆ। ਹੁਣ ਦੇਖੋ, ਇਹ ਕੱਪੜਾ ਆਪਾਂ ਲੜ ਦੇ ਉੱਪਰ ਲੜ ਰੱਖ ਲਿਆ, ਥੱਲੇ ਆਪਾਂ ਸਿੰਗਲ ਕੱਪੜਾ ਖਿੱਚਿਆ, ਜਿਹੜੀ ਕੱਪੜੇ ਦੀ ਤਹਿ ਆ ਸਾਰੀ ਆਪਾਂ ਉੱਪਰ ਰੱਖ ਲਈ। ਹੁਣ ਦੇਖੋ, ਇਹ ਹਲਕਾ ਜਿਹਾ ਪਿੰਚ ਕਰਕੇ ਲੜ ਨੂੰ ਉੱਪਰ ਇਕੱਠਾ ਕੀਤਾ, ਇਹਦੇ ਵਲ ਆਪਣੇ ਆਪ ਪੈ ਗਏ। ਜ਼ਿਆਦਾ ਲੜ ਪਾਉਣ ਦੀ ਮੁਸ਼ੱਕਤ ਨਹੀਂ ਕਰਨੀ ਪਈ ਆਪਾਂ ਨੂੰ। ਵਲ ਪਾਉਣ ਦੇ ਬਹੁਤ ਤਰ੍ਹਾਂ ਦੇ ਨੁਕਤੇ ਹੈਗੇ ਆ ਜੀ। ਹਲਕੇ ਹਲਕੇ ਪਿੰਚ ਕਰਕੇ ਵੀ ਕਰ ਸਕਦੇ ਆ। ਥੱਲੋਂ ਪਿੰਚ ਭਰ ਕੇ ਕੱਪੜਾ ਸਾਰਾ ਉੱਪਰ ਇਕੱਠਾ ਕਰ ਦਿਓ, ਉਹਦੇ ਨਾਲ ਵੀ ਵਲ ਬਣ ਜਾਂਦੇ ਆ। ਹੁਣ ਦੇਖੋ, ਆਪਣਾ ਜਿਹੜਾ ਸਿਰ ਕਵਰ ਕਰਦੇ ਥੋੜਾ ਕੱਪੜਾ ਰਹਿ ਗਿਆ ਸੀ, ਢਿੱਲਾ ਕੱਪੜਾ ਸੀਗਾ, ਉਹਨੂੰ ਖਿੱਚ ਕੇ ਆਪਾਂ ਸਿਰ ਕਵਰ ਕਰ ਲਿਆ। ਬਾਕੀ ਜਿਹੜਾ ਥੋੜਾ ਬਹੁਤ ਰਹਿ ਜਾਣਾ ਆ, ਉਹ ਆਪਾਂ ਬਾਅਦ ਦੇ ਵਿੱਚ ਜੋ ਦਸਤਾਰ ਸੰਪੂਰਨ ਹੋਣੀ ਆ, ਉਸ ਟਾਈਮ ਆਪਾਂ ਕਵਰ ਕਰ ਲਵਾਂਗੇ। ਦੇਖੋ, ਕੱਪੜਾ ਉੱਪਰਲਾ ਖਿੱਚਿਆ, ਉੱਪਰਲਾ ਕੱਪੜਾ ਖਿੱਚ ਕੇ ਸਾਰਾ ਕੱਪੜਾ ਆਪਣਾ ਉੱਪਰ ਚਲੇ ਗਿਆ, ਥੱਲੇ ਆਪਾਂ ਹਲਕਾ ਫੋਲਡ ਕਰ ਲਿਆ। ਉਹ ਇਸ ਥਾਂ ਤੇ ਆ ਕੇ ਆਪਣੀ ਦਸਤਾਰ ਥੋੜੀ ਘੁੰਮ ਜਾਂਦੀ ਕਈ ਵਾਰ, ਪੂਣੀ ਤਿਆਰ ਕਰਨ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਆ, ਕੋਈ ਜ਼ਿਆਦਾ ਮੁਸ਼ਕਲ ਨਹੀਂ ਹੁੰਦੀ, ਕੋਈ ਇੰਨਾ ਔਖਾ ਕੁਛ ਨਹੀਂ ਹੁੰਦਾ, ਇਹਦਾ ਹੱਲ ਵੀ ਹੋ ਜਾਂਦਾ। ਜੋ ਪ੍ਰੈਕਟਿਸ ਕਰੋਗੇ ਇਹ ਵੀ ਨਿਕਲ ਜਾਣਾ ਤੁਹਾਡਾ। ਦੇਖੋ ਸੇਮ ਉਸੇ ਤਰ੍ਹਾਂ ਹੁਣ ਆਪਾਂ ਇਹ ਲੜ ਜ਼ੀਰੋ, ਆਪਣਾ ਜਿਹੜਾ 0 ਪੁਆਇੰਟ ਹੈ ਜਾਂ ਨੋਕ ਬਣਾਈ ਸੀ ਆਪਾਂ, ਥੋੜ੍ਹਾ ਉਸ ਤੋਂ ਗਾਂਹ ਕਰਕੇ ਲੈ ਕੇ ਜਾਵਾਂਗੇ। ਹੁਣ ਆਪਾਂ ਹੌਲੀ ਹੌਲੀ ਪੱਗ ਦੀ ਸ਼ੇਪ ਬਣਾਉਣੀ ਸ਼ੁਰੂ ਕਰ ਲੈਣੀ ਆ। ਹੁਣ ਜਿਹੜਾ ਲਾਸਟ ਲੜ ਲਗਾ ਰਹੇ ਹਾਂ ਆਪਾਂ ਕਲਗੀ ਲੜ ਤੋਂ ਪਹਿਲਾਂ ਦਾ, ਇਹ ਵੀ ਉਸੇ ਤਰ੍ਹਾਂ ਦੇਖੋ ਖਿੱਚਿਆ, ਖਿੱਚ ਕੇ ਲੜ ਲਗਾਇਆ। ਹੁਣ ਦੇਖੋ ਹੁਣ ਬੈਕ ਸਾਈਡ ਤੇ ਲੜ ਘੁੰਮਿਆ ਹੋਇਆ ਆ, ਆਪਾਂ ਘੁੰਮੇ ਲੜ ਨੂੰ ਸੈੱਟ ਕਿੱਦਾਂ ਕਰਨਾ, ਇੱਕ ਕੰਨੀ ਉੱਪਰ ਫੜ ਕੇ ਥੱਲੇ ਖਿੱਚ ਲਓ, ਵਾਧੂ ਕੱਪੜਾ ਆਪਾਂ ਥੱਲੇ ਅੰਦਰ ਫੋਲਡ ਕਰ ਦੇਣਾ। ਦੇਖੋ ਲੜ ਬਹੁਤ ਸੋਹਣਾ ਲੜ ਬਣ ਗਿਆ, ਕੋਈ ਜ਼ਿਆਦਾ ਪਰੇਸ਼ਾਨੀ ਨਹੀਂ ਹੁੰਦੀ, ਬੜੇ ਆਰਾਮ ਦੇ ਨਾਲ ਲੜ ਬਣ ਜਾਂਦੇ ਆ। ਗੱਲ ਕੀ ਹੁੰਦੀ ਆ, ਥੋੜ੍ਹਾ ਜਿਹਾ ਆਪਾਂ ਨੂੰ ਮਨ ਦਾ ਟਿਕਾ ਰੱਖਣਾ ਚਾਹੀਦਾ ਆ ਦਸਤਾਰ ਸਜਾਉਣ ਵੇਲੇ। ਕਈ ਬੰਦੇ ਬਹੁਤ ਜ਼ਿਆਦਾ ਕਾਹਲੇ ਪੈ ਜਾਂਦੇ ਆ। ਹੁਣ ਦੇਖੋ ਇਹ ਲੜ ਨੂੰ ਆਪਾਂ ਮੱਥੇ 'ਤੇ ਪੂਰੀ ਵੀ ਸ਼ੇਪ ਬਣਾ ਕੇ ਤੇ ਲਾਸਟ ਲੜ ਆਪਾਂ ਸਾਫ਼ ਰੱਖਿਆ, ਹਲਕਾ ਅੰਗੂਠਾ ਲਗਾ ਕੇ ਲੜ ਫੋਲਡ ਕਰ ਲਿਆ ਤੇ ਸਫਾਈ ਨਾਲ ਲੜ ਇਹ ਲੈ ਗਏ ਆਪਾਂ। ਹਾਂਜੀ, ਇਹ ਸੈਕਿੰਡ ਲਾਸਟ ਲੜ ਸੀਗਾ ਜੀ, ਲਾਸਟ ਲੜ ਹੋਣਾ ਆ। ਆਪਾਂ ਵੀ ਸ਼ੇਪ ਇਸ ਲੜ ਨਾਲ ਪੂਰੀ ਕਰ ਲਈ ਆ। ਹੁਣ ਇਹ ਲੜ ਵੀ ਆਪਾਂ ਉਸੇ ਥਾਂ ਤੇ ਲਗਾਵਾਂਗੇ। ਇਹਦੇ ਨਾਲ ਕੀ ਹੁੰਦਾ ਆ, ਜਿਹੜਾ ਆਪਾਂ ਕਲਗੀ ਲੜ ਉੱਤੇ ਲਗਾਈਦਾ ਆ, ਸਿੱਧਾ ਲੜ ਲਗਾਉਣਾ ਜਾਂ ਕਲਗੀ ਲੜ ਲਗਾਉਣਾ, ਤੇ ਉਹਦਾ ਬੇਸ ਬਣ ਜਾਂਦਾ ਇੱਕ, ਫਿਰ ਕੱਪੜਾ ਇਕੱਠਾ ਨਹੀਂ ਹੁੰਦਾ ਅੱਖ ਦੇ ਉੱਪਰ। ਹੁਣ ਦੇਖੋ ਆਪਾਂ ਕੱਪੜਾ ਖਿੱਚ ਕੇ ਅੰਗੂਠੇ ਮਦਦ ਨਾਲ ਫੋਲਡ ਕਰ ਲਿਆ, ਦੂਸਰਾ ਦੋ ਵਾਰ ਪਿੰਚ ਕਰਨਾ ਆਪਾਂ, ਪਿੰਚ ਕਰਕੇ ਲੜ ਸਾਫ਼ ਕਰਕੇ ਇਹ ਲੜ ਲਗਾ ਦੇਣਾ ਆਪਾਂ। ਹਾਂਜੀ, ਇਹ ਲੜ ਗਿਆ ਜੀ ਪਿੱਛੇ ਜੋ। ਹੱਥਾਂ ਦੀ ਬਣਤਰ ਜ਼ਰੂਰ ਚੈੱਕ ਕਰਿਆ ਕਰੋ, ਦੋਨੋਂ ਹੱਥਾਂ ਨੂੰ ਕਿਸ ਤਰ੍ਹਾਂ ਵਰਤਣਾ ਆਪਾਂ। ਹੁਣ ਇਹ ਆਪਣਾ ਲਾਸਟ ਲੜ ਆ ਗਿਆ ਜੀ। ਹੁਣ ਇਹ ਲੜ ਨੂੰ ਆਪਾਂ ਲੜ ਦੇ ਥੱਲੇ ਲੜ ਪਹਿਲਾਂ ਕਲਗੀ ਲੜ ਬਣਾਵਾਂਗੇ ਆਪਾਂ, ਲੜ ਦੇ ਥੱਲੇ ਲੜ ਦੱਬ ਦੇਣਾ ਜੀ ਇਹ। ਹੁਣ ਬਾਜ ਦੀ ਮਦਦ ਨਾਲ ਆਪਾਂ ਹਲਕਾ ਜਿਹਾ ਲੜ ਨੂੰ ਚੱਕਿਆ, ਜਾਂ ਲਾਸਟ ਲੜ ਲਗਾ ਕੇ ਹਟੇ ਆ। ਹੁਣ ਚੱਕ ਕੇ ਜੇ ਇਸ ਲੜ ਨੂੰ ਆਪਾਂ ਉਸ ਲੜ ਦੇ ਥੱਲੇ ਦੱਬ ਕੇ ਬਾਜ ਦੇ ਨਾਲ ਅੰਦਰ ਲੜ ਕੱਢ ਦੇਵਾਂਗੇ। ਬਾਜ ਦੇ ਨਾਲ ਲੜ ਅੰਦਰ ਕਰਤਾ ਤੇ ਉੱਪਰਲੀ ਸਾਈਡ ਤੋਂ ਲੜ ਨੂੰ ਆਪਾਂ ਫੜ ਲੈਣਾ। ਹਾਂਜੀ, ਦੇਖੋ, ਲੜ ਫੜ ਕੇ ਆਪਾਂ ਖਿੱਚ ਲਿਆ। ਹੁਣ ਦੋਨੋਂ ਬੰਨੇ ਕੰਨੀ ਫੜ ਖਿੱਚ ਕੇ ਤੇ ਜੋ ਕੰਨੀ ਨੂੰ ਖਿੱਚਾਂਗੇ ਤੇ ਸਾਡੇ ਮੱਥੇ ਦੇ ਉੱਪਰ ਲੜ ਆਟੋਮੈਟਿਕਲੀ ਇਹ ਟਾਈਟ ਹੋ ਜਾਣਾ। ਸਫਾਈ ਦੇ ਨਾਲ ਲੜ ਨੂੰ ਲਗਾ ਦਿਓ ਤੋ ਬੜੀ ਆਸਾਨੀ ਦੇ ਨਾਲ ਇਹ ਲੜ ਲੱਗ ਗਿਆ। ਕੋਈ ਜ਼ਿਆਦਾ ਮੁਸ਼ਕਲ ਨਹੀਂ ਹੈ, ਕੋਈ ਜ਼ਿਆਦਾ ਸਾਨੂੰ ਇਹਦੇ ਲਈ ਮਿਹਨਤ ਨਹੀਂ ਕਰਨੀ ਪਈ, ਬੜੇ ਆਰਾਮ ਦੇ ਨਾਲ ਲੜ ਲੱਗ ਗਿਆ ਇਹ। ਹੁਣ ਸਿਰ ਦੇ ਉੱਪਰ ਕਿਤੋਂ ਵੀ ਲੱਗਦਾ ਆ ਸਿਰ ਮੇਰਾ ਨੰਗਾ ਹੈਗਾ ਆ ਤੇ ਉਸ ਸਿਰ ਨੂੰ ਕਵਰ ਕਰ ਲਓ, ਹੱਥਾਂ ਨਾਲ ਲੜ ਦੀ ਸਫਾਈ ਕਰ ਲਓ। ਹੁਣ ਜਿਹੜਾ ਬੈਕ ਸਾਈਡ ਤੇ ਲੜ ਲਗਾਇਆ, ਜਿਹੜਾ ਲੜ ਆਪਾਂ ਮੂੰਹ ਦੇ ਵਿੱਚ ਫਸਾਇਆ ਸੀ ਉਹਨੂੰ ਫੜ ਕੇ ਖਿੱਚ ਲਿਆ, ਸਿਰ ਆਪਣਾ ਬੇਸ ਜਿਹੜਾ ਉਹ ਪੂਰਾ ਟਾਈਟ ਹੋ ਗਿਆ। ਦੇਖੋ, ਬੜੇ ਆਰਾਮ ਦੇ ਨਾਲ ਬਹੁਤ ਸੋਹਣੀ ਦਸਤਾਰ ਸਜ ਗਈ ਹੈ ਜੀ। ਤੁਸੀਂ ਵੀ ਸਜਾ ਸਕਦੇ ਹੋ, ਇਸ ਤੋਂ ਵੀ ਕਈ ਗੁਣਾ ਦਸਤਾਰ ਸੋਹਣੀ ਸਜਾ ਸਕਦੇ ਹੋ। ਬਸ ਲੋੜ ਹੈ ਪ੍ਰੈਕਟਿਸ ਦੀ। ਇੱਕ ਦੋ ਵਾਰ ਵੀਡੀਓ ਦੇਖੋ, ਤੁਹਾਨੂੰ ਬੜੀ ਆਸਾਨੀ ਨਾਲ ਦਸਤਾਰ ਸਜਾਉਣੀ ਆ ਜਾਣੀ ਹੈ। ਆਸ ਹੈ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਸੋ ਬੇਨਤੀ ਵੀਰੋ, ਕੋਈ ਵੀ ਵੀਡੀਓ ਬਣਦੀ ਹੈ ਬਹੁਤ ਮਿਹਨਤ ਨਾਲ ਬਣਦੀ ਹੈ, ਬਹੁਤ ਪ੍ਰੈਕਟਿਸ ਕਰਨੀ ਪੈਂਦੀ ਹੈ ਵੀਡੀਓ ਬਣਾਉਣ ਲਈ, ਬਹੁਤ ਸਮਾਂ ਲੱਗਦਾ ਹੈ। ਪਰ ਉਦੋਂ ਦੁੱਖ ਹੁੰਦਾ ਹੈ ਜਦੋਂ ਵੀਡੀਓ ਕੋਈ ਚੰਗੀ ਤਰ੍ਹਾਂ ਨਹੀਂ ਦੇਖਦਾ, ਕੋਈ ਸ਼ੇਅਰ ਨਹੀਂ ਕਰਦਾ। ਹੋਰ ਆਵਾਗੌਣ ਵੀਰਾਂ ਤਾਂ ਆਪਾਂ ਬਹੁਤ ਦੇਖਦੇ ਹਾਂ, ਗੰਦੇ ਗਾਣੇ ਦੇ ਵੀਡੀਓ ਬਹੁਤ ਸ਼ੇਅਰ ਕਰਦੇ ਹਾਂ। ਸੋ ਇਹ ਵੀਡੀਓ ਨੂੰ ਵੀ ਇਸ ਤਰ੍ਹਾਂ ਸ਼ੇਅਰ ਕਰੋ ਤੇ ਆਪਾਂ ਤੁਹਾਡੇ ਲਈ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਤੁਹਾਡਾ ਬਹੁਤ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।